ਖਬਰ ਸਾਹਮਣੇ ਆਈ ਹੈ ਬਟਾਲਾ ਤੋਂ, ਜਿੱਥੇ ਕਿ ਦੋ ਨਾਬਾਲਿਗ ਬੱਚਿਆਂ ਤੋਂ ਕਰਵਾਈ ਜਾ ਰਹੀ ਸੀ ਮਜ਼ਦੂਰੀ। ਬਟਾਲਾ ਵਿੱਚ ਵੱਧ ਰਹੇ ਦਿਨ ਬ ਦਿਨ ਬਾਲ ਮਜ਼ਦੂਰੀ, ਜਿੱਥੇ ਕਿ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਇਸ ਸ਼ਹਿਰ ਵਿੱਚ ਚਿਕਨ ਸ਼ਾਪ ਦੇ ਮਾਲਕ ਦਾ ਅੱਜ ਲੇਬਰ ਵਿਭਾਗ ਗੁਰਦਾਸਪੁਰ ਵੱਲੋਂ ਚਲਾਨ ਕੱਟਿਆ ਗਿਆ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਹੋਣ ਲਈ ਵੀ ਕਿਹਾ ਗਿਆ। ਲੇਬਰ ਵਿਭਾਗ ਗੁਰਦਾਸਪੁਰ ਦੇ ਇੰਸਪੈਕਟਰ ਗੁਰਜਪਾਲ ਸਿੰਘ ਵੱਲੋਂ ਆਪਣੀ ਟੀਮ ਤੇ ਬਟਾਲਾ ਪੁਲਿਸ ਨਾਲ ਸਾਂਝੇ ਤੌਰ ਤੇ ਸਥਾਨਕ ਸਿੰਬਲ ਚੌਂਕ ਬਟਾਲਾ ਵਿਖੇ ਸਥਿਤ ਇੱਕ ਚਿਕਨ ਸ਼ਾਪ ਦੀ ਦੁਕਾਨ ਤੇ ਰੇਡ ਕੀਤੀ ਗਈ, ਜਿਸ ਦੌਰਾਨ ਦੇਖਿਆ ਗਿਆ ਕਿ ਉਸ ਦੁਕਾਨ ਵਿੱਚ ਦੋ ਨਾਬਾਲਿਗ ਬੱਚਿਆਂ ਤੋਂ ਮਜ਼ਦੂਰੀ ਦਾ ਕੰਮ ਲਿਆ ਜਾ ਰਿਹਾ ਹੈ। ਪੁਲਿਸ ਮੁਲਾਜ਼ਮਾਂ ਵੱਲੋਂ ਤੁਰੰਤ ਇਸ ਸੰਬੰਧੀ ਕਾਰਵਾਈ ਕੀਤੀ ਗਈ, ਬੱਚਿਆਂ ਨੂੰ ਮਜ਼ਦੂਰੀ ਕਰਨ ਤੋਂ ਰੋਕਿਆ ਗਿਆ ਤੇ ਦੁਕਾਨ ਦੇ ਮਾਲਕ ਨੂੰ ਬੱਚਿਆਂ ਤੋਂ ਮਜ਼ਦੂਰੀ ਕਰਵਾਉਣ ਦੇ ਸੰਬੰਧ ਵਿੱਚ ਪੁੱਛਗਿੱਛ ਕੀਤੀ ਗਈ ਤੇ ਤਾੜਨਾ ਵੀ ਕੀਤੀ ਗਈ, ਜਿਸ ਦੇ ਉੱਪਰ ਉਸ ਨੂੰ ਕੋਈ ਵੀ ਸਪਸ਼ਟ ਨਹੀਂ ਜਵਾਬ ਦੇ ਸਕਿਆ। ਉਲਟਾ ਵਿਭਾਗ ਦੀ ਟੀਮ ਨਾਲ ਹੀ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਤੁਰੰਤ ਉਸ ਦਾ ਐਂਟੀ ਚਾਈਲਡ ਲੇਬਰ ਤਹਿਤ ਚਲਾਨ ਕੱਟਿਆ ਗਿਆ ਅਤੇ ਅੱਗੇ ਤੋਂ ਨਾਬਾਲਿਗ ਮਜ਼ਦੂਰੀ ਨਾ ਕਰਵਾਉਣ ਲਈ ਵੀ ਚੇਤਾਵਨੀ ਦਿੱਤੀ ਗਈ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੁਕਾਨਦਾਰ ਨੇ ਦੱਸਿਆ ਕਿ ਉਹ ਦੁਕਾਨ ਤੇ ਬਹੁਤ ਘੱਟ ਆਉਂਦਾ ਹੈ, ਦੁਕਾਨ ਉਸਦੇ ਲੜਕਿਆਂ ਵੱਲੋਂ ਚਲਾਈ ਜਾਂਦੀ ਹੈ। ਦੁਕਾਨ ਤੇ ਨਾਬਾਲਿਗ ਬੱਚਿਆਂ ਦੇ ਕੰਮ ਕਰਨ ਬਾਰੇ ਕੋਈ ਜਾਣਕਾਰੀ ਨਹੀਂ ਸੀ, ਲੇਕਿਨ ਜਦੋਂ ਅੱਜ ਲੇਬਰ ਵਿਭਾਗ ਵੱਲੋਂ ਦੁਕਾਨ ਤੇ ਆਏ ਹਨ ਤਾਂ ਉਹਨੂੰ ਜਾਣਕਾਰੀ ਮਿਲੀ ਹੈ। ਉਸਨੇ ਦੱਸਿਆ ਕਿ ਬੱਚਿਆਂ ਨੂੰ ਬਣਦੀ ਤਨਖਾਹ ਵੀ ਦਿੱਤੀ ਜਾਂਦੀ ਹੈ ਅਤੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਅੱਤਿਆਚਾਰ ਨਹੀਂ ਕੀਤਾ ਜਾਂਦਾ। ਇਹਨਾਂ ਬੱਚਿਆਂ ਨੂੰ ਤਰਸ ਦੇ ਆਧਾਰ ਤੇ ਕੰਮ ਤੇ ਰੱਖਿਆ ਗਿਆ ਸੀ। ਜਦ ਕਿ ਬੱਚਿਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪੰਜ ਸਾਲ ਤੋਂ ਲਗਾਤਾਰ ਇਸ ਦੁਕਾਨ ਤੇ ਕੰਮ ਕਰ ਰਹੇ ਹਨ, ਜਿਸ ਦੀ ਮਦਦ ਨਾਲ ਉਹ ਆਪਣੀਆਂ ਨਿੱਜੀ ਅਤੇ ਹੋਰ ਲੋੜਵੰਦਾਂ ਵੀ ਪੂਰੀਆਂ ਕਰ ਰਹੇ ਹਨ। ਤੁਸੀਂ ਦੇਖ ਰਹੇ ਹੋ ਰਿਪੋਰਟ ਲਵਪ੍ਰੀਤ ਸਿੰਘ ਖੁਸ਼ੀਪੁਰ।
ਤੇ ਬਾਅਦ ਜਦੋਂ ਕਿਤੇ ਕਿਤੇ ਲੋੜ ਪੈਂਦੀ ਤੇ ਐਨ ਆ ਜਾਂਦੇ ਮੂੰਹ ਚੁੱਕ ਕੇ।
ਠੀਕ ਹੈ। ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਇਹ ਕਦੀ ਇਹ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ, ਠੀਕ ਹੈ, ਲੇਕਿਨ ਮੁੰਡਿਆਂ ਦਾ ਕਹਿਣਾ ਪੰਜ ਪੰਜ ਸਾਲ ਤੋਂ ਕੰਮ ਕਰਦੇ ਪਏ ਆ।
ਤੁਸੀਂ ਕੰਮ ਤੁਸੀਂ ਕੈਮਰੇ ਚੈੱਕ ਕਰੋ ਨਾ ਸਾਡੇ।
ਅੱਛਾ ਭਾਜੀ, ਆ ਲਓ।
ਚਲੋ ਤੁਸੀਂ ਲਿਖ ਕੇ ਦੇ ਦਿਓ ਸਾਨੂੰ, ਇੰਨਾ ਚਿਰ ਹੋ ਗਿਆ ਵਾ, ਆਪਾਂ ਛੱਡ ਉਹਦੇ ਨਹੀਂ ਗੱਲ ਕੋਈ ਹੁੰਦੀ।
ਆ ਇੱਥੇ ਇੱਥੇ ਤੁਸੀਂ ਉਹ ਲਿਖ ਕੇ ਦੇ ਦਿਓ ਸਾਨੂੰ। ਇਹ ਆਪਣੇ ਬੱਚਿਆਂ ਦੇ ਸਰਟੀਫਿਕੇਟ ਹੈਗੇ ਨਾ, ਉਹ ਦੇ ਦਿਓ।
ਇਹਦੇ ਮਤੇ ਸਾਲ ਮੀਟਿੰਗ ਪੂਰੀ ਕਰਨੀ ਕਰਨੀ ਇੱਕ ਵਾਰੀ।
ਆ ਲਓ ਇੱਥੇ ਇਹ ਪੜ੍ਹਦੇ ਆ ਸਕੂਲੇ, ਇਹਨਾਂ ਦਾ ਸਰਟੀਫਿਕੇਟ ਦੇ ਦਿਓ, ਕੋਈ ਨਹੀਂ ਹੁੰਦਾ।
ਕਿਹੜੇ ਬੱਚਿਆਂ ਦਾ?
ਤੁਸੀਂ ਕਿਹਾ ਪੜ੍ਹਦੇ ਆ,
ਆਹੋ, ਇਹਨਾਂ ਦਾ ਕਾਗਜ਼ ਆ ਜਾਓ, ਸਕੂਲੇ ਬੱਚੇ ਪੜ੍ਹਦੇ ਪਏ ਆ।
ਉਹ ਪੜ੍ਹ- ਇਹ ਉਹ ਲਿਖਦੇ ਪੜਦਾ ਜੇ ਤੇ ਆਹ ਤਾਂ ਅਵਾਰਾਗਰਦੀ ਕਰਦਾ ਜੇ ਆਹ ਵਾਲਾ।
ਨਹੀਂ, ਉਹ ਸਕੂਲੋਂ
ਇਹ ਬੰਦੇ ਨੂੰ ਕਦੀ ਲੈਣ ਨਹੀਂ ਗਏ ਅਸੀਂ ਘਰੇ, ਅੱਜ ਮੂੰਹ ਚੁੱਕ ਕੇ ਨੂੰ ਆ ਗਿਆ।
ਸਕੂਲੋਂ ਖਾ ਲੈਣ ਬੱਚੇ ਪੜ੍ਹਦਾ ਉਹ ਲਿਖਦਾ ਨਾ ਬੱਚਾ ਸਕੂਲ ਪੜ੍ਹਦਾ ਪਿਆ, ਉਹ ਇਸ ਲੈਣ ਨਾਲ ਲੈਣਾ ਨਾ ਕੈਂਸਲ ਹੋ ਜਾਣਾ ਵਾ।
ਭਾਈ ਇਹ ਕਰੋ ਸਾਈਨ ਕਿੱਥੇ ਆ? ਸਾਈਨ ਕਰੋ ਭਾਜੀ, ਇੱਥੇ ਤੇ ਇੱਥੇ ਕਰ ਦਿਓ। ਕੋਈ ਨਹੀਂ, ਸਰਟੀਫਿਕੇਟ ਲੈਣਾ ਇਹ ਤੁਹਾਡੇ ਕੋਲ ਬੱਚਿਆਂ ਦਾ ਸਰਟੀਫਿਕੇਟ ਲੈਣਾ।
ਉਹ ਵੀ ਨਹੀਂ ਗੱਲ ਹੀ ਕੋਈ ਜ਼ਿਆਦਾ ਨਹੀਂ ਹੈਗਾ ਕੰਮ ਕੋਈ।
ਪਰ ਇਹ ਗੱਲ ਹੈਗੀ ਆ, ਜਿਹੜੇ ਆ ਉਹਦੇ ਮੰਗ- ਮੰਗਤੇ ਭੀਖ ਮੰਗਦੇ ਨੇ ਇੱਥੇ, ਜਿਹੜੇ ਭੀਖ ਮੰਗਦੇ ਆ ਉਹਨਾਂ ਨੂੰ ਜਨਾਨੀਆਂ ਨੂੰ ਜ਼ਰੂਰ ਕਿਹਾ ਕਰੋ ਵੀ ਤੁਸੀਂ ਚੋਰੀਆਂ ਕਰਦੇ ਜੇ।
ਉਹ ਵੀ ਚੱਲਦਾ ਪਿਆ ਉੱਥੇ।
ਨਹੀਂ ਚੱਲਦਾ ਪਿਆ ਕੁਛ, ਪੰਜਾਬ ਤੇ ਨਹੀਂ ਚੱਲ ਸਕਦਾ। ਇਹ ਹਿੰਦੁਸਤਾਨ ਦੇ ਵਿੱਚ ਅੰਗਰੇਜ਼ ਆਉਣਗੇ, ਇਹਨਾਂ ਸਿਰ 'ਚ ਜੁੱਤੀਆਂ ਮਾਰਨਗੇ ਤੇ ਫੇਰ ਜਾ ਕੇ ਸਹੀ ਹੋਣਗੇ ਹਿੰਦੁਸਤਾਨੀ।
ਚਲੋ ਕਰੋ ਕਰੋ।
ਕਰੋ ਤੁਸੀਂ ਕਰ ਦੇ ਦਿਓ ਸਾਨੂੰ ਸਰਟੀਫਿਕੇਟ।
ਜਾਓ ਕੰਮ ਕਰੋ ਆਪਣਾ।
ਇਹ ਲਓ
ਆ ਜਾਓ ਕਰੋ। ਆਹੋ, ਨਹੀਂ ਮੈਂ ਨਹੀਂ ਕਰਾਂਗਾ। ਆਹੋ, ਕੰਮ ਨਹੀਂ
ਸਾਡੇ ਕੈਮਰੇ ਲੱਗੇ, ਕੈਮਰੇ ਚੈੱਕ ਕਰੋ ਵੀ ਇੱਥੇ ਹੈਗੇ ਨੇ ਇਹ ਬੰਦੇ।
ਬੱਚੇ ਕਰਾਓ।
टिंकू, कितनी उम्र है तेरी?
पंद्रह साल।
पंद्रह साल। कितनी देर होगी काम कर रहे हो?
पाँच साल।
पाँच साल से काम कर रहे हो। तो कहाँ के रहने वाले हो?
ईसा नगर।
हाँ?
ईसा नगर।
फैमिली में कौन कौन है? घर में कौन कौन है आपके?
मम्मा पापा।
मम्मी पापा क्या करते हैं?
घर में रहते हैं।
घर में रहते हैं, काम नहीं करते कोई? वो तेरे से काम करवाते हैं, जबरदस्ती काम करवाते हैं, अपनी मर्जी से करते हैं?
अपनी मर्जी से करता।
तो मम्मी पापा कोई काम नहीं करते हैं?
ਹੈਲੋ।
और कौन है घर में? तीन तीन लोग ही हो?
ਹਾਂ, ਆਈ ਹੈ ਜੀ, ਆਈ ਹੈ।
ਕਿੰਨੀ ਉਮਰ ਹੈ? ਪੰਦਰਾਂ ਸਾਲ। ਕਿੰਨੀ ਦੇਰ ਹੋ ਗਈ ਕੰਮ ਕਰਦੇ?
ਪੰਜ ਪੰਜ ਸਾਲ ਹੋ ਗਏ।
ਪੰਜ ਸਾਲ ਇੱਥੇ ਹੀ ਕੰਮ ਕਰਦਾ ਪਿਆ ਮੈਂ। ਤੇ ਫੈਮਿਲੀ 'ਚ ਹੋਰ ਕੌਣ ਕੌਣ ਹੈ?
ਫੈਮਿਲੀ ਦਾ ਦਾਦਾ ਦਾਦੀ।
ਹਾਂਜੀ।
ਦਾਦਾ ਦਾਦੀ, ਤਾਇਆ ਵਾ।
ਠੀਕ ਹੈ।
ਤੇ ਮੰਮੀ ਡੈਡੀ ਆ।
ਠੀਕ ਹੈ।
ਤੇ ਭਰਾ ਭੈਣ ਛੋਟਾ।
ਕਿੰਨੀ ਤਨਖਾਹ ਲੈਣਾ?
ਮੈਂ
ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ।
ਠੀਕ ਹੈ, ਤੇ ਜਿਹੜੇ ਦੋ ਬੱਚੇ ਆਪਾਂ ਅੱਜ ਫੜੇ ਆ, ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ।
ਚਲਾਨ ਹੋਏਗਾ।
ਤੇ ਫਿਰ ਫਾਈਨ ਹੋਏਗਾ।
ਤੇ then ਜਿਹੜੇ ਹਾਂਜੀ, ਤੇ ਬੱਚਿਆਂ ਦੀ ਅੱਗੇ ਪੜ੍ਹਾਈ ਲਿਖਾਈ ਦਾ ਜਾਂ ਜੋ ਵੀ ਅੱਗੇ ਕੀ ਪ੍ਰਬੰਧ ਹੁੰਦੇ ਆ ਆਪਣੇ ਵੱਲੋਂ?
ਬੱਚੇ ਤੇ ਸਰਕਾਰ, ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਭਈ ਕੰਮ ਨਾ ਕਰਨ, ਅਠਾਰਾਂ ਸਾਲ ਤੋਂ ਅ, ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ।
ਜੀ।
ਤੇ ਅਸੀਂ ਇਹਨਾਂ ਦੇ ਮਾਪਿਓ ਨੂੰ ਵੀ ਆਖਾਂਗੇ ਕਿ ਇਹਨਾਂ ਨੂੰ ਸਕੂਲ 'ਚ ਪਾਓ।
ਠੀਕ ਹੈ ਜੀ।
ਜ਼ੋਰ ਲਾਵਾਂਗੇ ਜੀ।
ਤੇ ਜੇ ਮਾਂ ਬਾਪ ਉਹਨਾਂ ਦੇ ਪੜ੍ਹਾਉਣ ਲਿਖਾਉਣ ਦੇ ਕਾਬਿਲ ਨਾ ਹੋਣ, ਫਿਰ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਜਾਂ ਫਿਰ ਇਦਾਂ ਹੀ ਛੱਡ ਦਿੰਦਾ?
ਨਹੀਂ ਨਹੀਂ, ਸਰਕਾਰ ਵੱਲੋਂ ਹੈਗੀਆਂ ਤੇ ਇਹਨਾਂ ਨੂੰ ਸਹੂਲਤਾਂ ਜੀ।
ਠੀਕ ਹੈ।
ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਬੱਚੇ ਥੋੜ੍ਹਾ ਜਿਹਾ ਆਪਣਾ ਮਨ ਤੇ ਬਣਾਉਣ ਨਾ ਜੀ। ਇਹਨਾਂ ਦੇ ਮਾਪਿਓ ਨੂੰ ਅਸੀਂ ਆਖਾਂਗੇ ਮਿਲ ਕੇ ਤੇ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਬਣਾਈ ਜਾਵੇ ਜੀ।
ਤੇ ਕੋਈ ਮੁਕੱਦਮਾ, ਕੋਈ ਪਰਚਾ ਵੀ ਦਰਜ ਹੁੰਦਾ ਜੀ ਆਪਣੇ ਮਾਲਕਾਂ ਤੇ ਜਿਹੜੇ ਚਾਈਲਡ ਲੇਬਰ ਐਕਟ ਦਾ?
ਨਹੀਂ, ਇਹਨਾਂ ਦੇ- ਨਹੀਂ ਜੀ, ਇਹਨਾਂ ਦਾ ਫਾਈਨ ਹੁੰਦਾ, ਕੋਰਟ ਵੱਲੋਂ ਕੀਤਾ ਜੀ।
ਸਿਰਫ- ਅੱਛਾ, ਸਿਰਫ ਫਾਈਨ ਕਰਕੇ ਆਪਾਂ ਛੱਡ ਦਿੰਦੇ।
ਹਾਂਜੀ।